ਬੜਾ ਨੋਟੋਰੀਅਸ ਸਮਗਲਰ ਹੈਗਾ ਸਾਹਿਲ ਏਲੀਅਸ ਨੀਲਾ, ਪੁਲਿਸ ਪਾਰਟੀ ਨੂੰ ਦੇਖ ਕੇ ਆਪਣਾ ਮੋਟਰਸਾਈਕਲ ਭਜਾ ਲਿਆ। ਇਹਨੇ ਆਪਣੇ ਇਲੀਗਲ ਵੈਪਨ ਨਾਲ ਉਤਰ ਕੇ ਤੇ ਦਬਾ ਦਬ ਪੁਲਿਸ ਪਾਰਟੀ ਤੇ ਫਾਇਰ ਕੀਤਾ। ਮੈਂ ਤੁਹਾਡੇ ਰਾਹੀਂ ਸਾਰੇ ਡਰੱਗ ਸਮਗਲਰਸ ਨੂੰ, ਪੈਡਲਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ ਕਿ ਅਸੀਂ ਸਟ੍ਰਿਕਟ ਇਨਫੋਰਸਮੈਂਟ ਦੇ ਉੱਤੇ ਫੋਕਸ ਹੈ ਔਰ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ ਔਰ ਜਿਹੜਾ ਵੀ ਬੰਦਾ ਕਾਨੂੰਨ ਤੋੜਦਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਏ। ਸਾਡੇ ਜਿਹੜੇ ਮਾਨਯੋਗ ਸੀਐਮ ਸਾਹਿਬ ਦੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਕੈਂਪੇਨ ਹੈ, ਉਹਦੇ 'ਚ ਬੜੀ ਅੱਛੀ ਕਾਮਯਾਬੀ ਮਿਲੀ ਹੈ ਸਾਨੂੰ। ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਬੜਾ ਨੋਟੋਰੀਅਸ ਸਮਗਲਰ ਹੈਗਾ ਸਾਹਿਲ ਏਲੀਅਸ ਨੀਲਾ। ਇਹ ਮਜੀਠਾ ਰੋਡ ਪੁਲਿਸ ਨੂੰ ਇਹਦੇ ਬਾਰੇ ਇਨਫੋਰਮੇਸ਼ਨ ਮਿਲੀ ਸੀਗੀ ਕਿ ਉਸ ਏਰੀਏ 'ਚ ਘੁੰਮ ਰਿਹਾ, ਤਾਂ ਉੱਥੇ ਕੇਸ ਦਰਜ ਕਰਕੇ ਇਹਦੀ ਭਾਲ ਸ਼ੁਰੂ ਕੀਤੀ ਗਈ। ਉਸ ਤੋਂ ਬਾਅਦ ਲੱਭਦੇ ਲੱਭਦੇ ਅੱਗੇ ਜਦੋਂ ਇਹ ਸਪੌਟ ਹੋਇਆ, ਇਹਨੇ ਪੁਲਿਸ ਪਾਰਟੀ ਨੂੰ ਦੇਖ ਕੇ ਆਪਣਾ ਮੋਟਰਸਾਈਕਲ ਭਜਾ ਲਿਆ ਤੇ ਇਹਦੀ ਚੇਜ਼ ਦੇ ਵਿੱਚ ਮਜੀਠਾ ਰੋਡ ਦੀ ਜਿਹੜੀ ਪੁਲਿਸ ਪਾਰਟੀ, ਉਹ ਆਪਣਾ ਜੁਰਿਸਡਿਕਸ਼ਨ ਤੋਂ ਅੱਗੇ ਸਦਰ ਦੇ ਜੁਰਿਸਡਿਕਸ਼ਨ 'ਚ ਇਹਦੇ ਪਿੱਛੇ ਪਿੱਛੇ ਆਈ ਔਰ ਜਿਹੜਾ ਪਾਮ ਗਾਰਡਨ ਰੋਡ ਹੈ, ਜਿੱਥੇ ਆਪਾਂ ਖੜੇ ਆ, ਇੱਥੇ ਜਦੋਂ ਇੱਕ ਸ਼ਾਰਪ ਟਰਨ ਲਿਆ ਤੇ ਇਹਦੇ ਮੋਟਰਸਾਈਕਲ ਜਿਹੜਾ ਉਹ ਸਲਿੱਪ ਹੋ ਗਿਆ। ਇਹਨੇ ਆਪਣੇ ਇਲੀਗਲ ਵੈਪਨ ਨਾਲ ਉਤਰ ਕੇ ਤੇ ਦਬਾ ਦਬ ਪੁਲਿਸ ਪਾਰਟੀ ਤੇ ਫਾਇਰ ਕੀਤਾ, ਜਿਹਦੇ ਜਵਾਬੀ ਫਾਇਰ 'ਚ ਏਐਸਆਈ ਅਮਰ ਸਿੰਘ ਨੇ ਆਪਣੇ ਸਰਵਿਸ ਪਿਸਟਲ ਤੋਂ ਆਪਣੀ ਸੈਲਫ ਡਿਫੈਂਸ 'ਚ ਗੋਲੀ ਚਲਾਈ, ਜੋ ਇਹਦੇ ਲੱਗੀ ਔਰ ਇੰਜਰਡ ਕੰਡੀਸ਼ਨ 'ਚ ਇਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ। ਜੇ ਇਹਦਾ ਬੈਕਗ੍ਰਾਉਂਡ ਦੇਖੀਏ ਆਪਾਂ, ਇਹਦੇ ਖਿਲਾਫ ਚਾਰ ਮੁਕੱਦਮੇ ਪਹਿਲਾਂ ਦਰਜ ਨੇ, ਇੱਕ ਆਰਮਜ਼ ਐਕਟ ਦਾ, ਤਿੰਨ ਐਨਡੀਪੀਐਸ ਦੇ, ਔਰ ਇਹਦਾ ਕਾਫੀ ਨੈਟਵਰਕ ਹੈਗਾ ਜਿਸ ਤੇ ਅਸੀਂ ਕੰਮ ਕਰ ਰਹੇ ਹਾਂ। ਔਰ ਮੈਂ ਤੁਹਾਡੇ ਰਾਹੀਂ ਸਾਰੇ ਡਰੱਗ ਸਮਗਲਰਸ ਨੂੰ, ਪੈਡਲਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ ਕਿ ਅਸੀਂ ਸਟ੍ਰਿਕਟ ਇਨਫੋਰਸਮੈਂਟ ਦੇ ਉੱਤੇ ਫੋਕਸ ਹੈ ਔਰ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ ਔਰ ਜਿਹੜਾ ਵੀ ਬੰਦਾ ਕਾਨੂੰਨ ਤੋੜਦਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਏ।
हमारे चैनल को सब्सक्राइब करके आप सिर्फ एक दर्शक नहीं, बल्कि इस कम्युनिटी की पहल का हिस्सा बन जाते हैं। तो उस लाइक बटन को दबा दीजिए, सब्सक्राइब कीजिए और नोटिफिकेशन ऑन कर दीजिए, कभी भी कोई अपडेट मिस ना हो। और Crime Trackers 24x7 के साथ अपने कान जमीन से जोड़े रखिए। सुरक्षित रहिए, जानकारी रखिए और याद रखिए, किसी भी न्यूज अपडेट या एडवर्टाइजमेंट के लिए हमसे संपर्क करने में बिल्कुल न हिचकिचाएं। मिलकर आइए अपने मोहल्ले पर पैनी नजर रखें। अगले अपडेट में मिलते हैं।